ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਆ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਵੀਡੀਓ ਅੱਗੇ ਪਹੁੰਚ ਜਾਵੇ। ਪੇਜ ਆਪਾਂ ਨਵਾਂ ਸ਼ੁਰੂ ਕੀਤਾ, ਜ਼ਰੂਰ ਮੇਰੇ ਬਾਈ ਸਪੋਰਟ ਕਰਿਓ, ਫੋਲੋ ਕਰਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਨੀਲਾ ਫੋਰਡ 3600 ਜੀ। ਫੋਰਡ ਫੁੱਲ ਮੋਡੀਫਿਕੇਸ਼ਨ ਹੋਇਆ ਵਾ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਵਾ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, LED ਲਾਈਟਾਂ ਲੱਗੀਆਂ, ਸੀਟਾਂ ਲੱਗੀਆਂ, ਐਕਸਟਰਾ ਸੀਟਾਂ ਤੇ ਮਡਗਾਰਡ ਲੱਗੇ ਵੇ ਆ ਤੇ ਰੰਗ ਪੇਂਟ ਪੱਕਾ ਹੋਇਆ ਹੋਇਆ ਵਾ। ਜੇਕਰ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਿਊ ਆ। ਤੇ ਹੁਣ ਗੱਲ ਕਰਦੇ ਹਾਂ, ਟਰੈਕਟਰ ਮਾਡਲ 1993 ਆ ਜੀ। ਏਰੀਆ ਬਾਈ ਦਾ ਅੰਮ੍ਰਿਤਸਰ, ਬਾਬਾ ਬਕਾਲਾ ਏਰੀਆ। ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਉੱਪਰ ਨੰਬਰ ਦਿੱਤਾ ਗਿਆ ਹੈ, ਤੁਸੀਂ ਕੰਟੈਕਟ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ। ਜੇਕਰ ਡਿਮਾਂਡ ਦੀ ਗੱਲ ਕਰੀਏ ਤਾਂ 1,90,000 ਰੁਪਈਆ ਡਿਮਾਂਡ ਆ, ਥੋੜ੍ਹਾ ਬਹੁਤਾ ਮਾਣ ਤਾਣ ਮੌਕੇ 'ਤੇ ਹੋ ਜਾਊਗਾ ਤੇ ਸੌਦਾ ਲੈਣ ਦੇਣ ਵਾਲਾ ਹੀ ਆ, ਕਿਉਂਕਿ ਅਸੈਸਰੀ ਬਹੁਤ ਵਧੀਆ ਲੱਗੀ ਵੀ ਆ। ਤੇ ਬਾਕੀ ਹੋਰ ਜੇ ਕਿਸੇ ਵੀਰ ਨੇ ਕਿਸੇ ਵੀ ਕੋਈ ਵੀ ਸਾਧਨ ਸੇਲ ਕਰਨਾ ਹੋਵੇ ਤਾਂ ਆਪਣੇ ਸਾਧਨ ਦੀਆਂ ਦੋ ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਆਪਣਾ ਨੀਚੇ ਨੰਬਰ ਦਿੱਤਾ ਵਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਜੀ। ਤੁਹਾਡੀ ਐਡ ਲਗਾ ਦਿੱਤੀ ਜਾਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਤੁਹਾਡੇ ਲਈ ਹੋਰ ਸਾਧਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੱਧ ਤੋਂ ਵੱਧ ਸਪੋਰਟ ਕਰਿਓ ਜੀ।